ਲੋਕਾਂ ਦੀਆਂ ਠਰਕੀ ਹੈਗਾ, ਲੋਕਾਂ ਦੀਆਂ ਕੁੱਤੀਆਂ ਭੈਣਾਂ ਨੂੰ ਛੇੜਦਾ ਆ।
ਇਹ ਤੁਸੀਂ ਇਹ ਦੇਖੋ,
ਉਹਨਾਂ ਨੂੰ
ਦੇਖ ਸਕਦੇ ਹੋ, ਤਸਵੀਰਾਂ ਵੀ ਸਾਂਝੀਆਂ ਕਰ ਰਹੇ ਨੇ। ਭਾਰੀ ਵਿਰੋਧ ਸੁਸ਼ੀਲ ਕੁਮਾਰ ਰਿੰਕੂ।
ਠਰਕੀ ਆ ਸਿਰੇ ਦਾ ਠਰਕੀ ਜਨਾਨੀਆਂ ਦਾ। ਇਹਨੇ ਇੱਥੇ ਵੋਟਾਂ ਮੰਗਣਾ, ਇਹਨੇ ਲੈਣਾ ਕੀ ਹੈ? ਤੋਂ ਕੱਖ ਨਹੀਂ ਮਿਲਣਾ।
ਸੋਸ਼ਲ ਮੀਡੀਆ ਤੇ ਇੱਕ ਵੀਡੀਓ ਕਾਫੀ ਜ਼ਿਆਦਾ ਵਾਇਰਲ ਹੋ ਰਿਹਾ ਹੈ, ਜਿਸ ਦੇ ਵਿੱਚ ਕੁਝ ਲੋਕ ਹੱਥਾਂ ਦੇ ਵਿੱਚ ਕਾਲੀਆਂ ਝੰਡੀਆਂ ਫੜ ਕੇ ਕਾਂਗਰਸੀ ਉਮੀਦਵਾਰ ਚਰਨਜੀਤ ਚੰਨੀ ਦਾ ਵਿਰੋਧ ਕਰ ਰਹੇ ਨੇ। ਜਾਣਕਾਰੀ ਮੁਤਾਬਕ ਇਹ ਵਿਰੋਧ ਬੀਤੀ ਸ਼ਾਮ ਜਲੰਧਰ ਦੇ ਵੈਸਟ ਹਲਕੇ ਵਿੱਚ ਹੋਇਆ, ਜਾਂ ਚਰਨਜੀਤ ਚੰਨੀ ਨੇ ਇਲਾਕੇ ਵਿੱਚ ਚੋਣ ਪ੍ਰਚਾਰ ਲਈ ਆਣਾ ਸੀ। ਉੱਥੇ ਇਸ ਦੌਰਾਨ ਕੁਝ ਲੋਕ ਇਕੱਠੇ ਹੋ ਗਏ, ਚਰਨਜੀਤ ਚੰਨੀ ਦੇ ਵਿਰੋਧ ਵਿੱਚ ਜੰਮ ਕੇ ਨਾਅਰੇਬਾਜ਼ੀ ਕਰਨ ਲੱਗੇ। ਇਸ ਤੋਂ ਬਾਅਦ ਮੌਕੇ ਤੇ ਪਹੁੰਚੀ ਪੁਲਿਸ ਨੇ ਮਾਹੌਲ ਨੂੰ ਸ਼ਾਂਤ ਕਰਵਾਇਆ।
ਠਰਕੀ ਆ ਸਿਰੇ ਦਾ ਠਰਕੀ ਜਨਾਨੀਆਂ ਦਾ। ਇਹਨੇ ਇੱਥੇ ਵੋਟਾਂ ਮੰਗਣਾ, ਇਹਨੇ ਲੈਣਾ ਕੀ ਹੈ? ਤੋਂ ਕੱਖ ਨਹੀਂ ਮਿਲਣਾ ਇਹਨੂੰ ਜੀ। ਠੀਕ ਹੈ ਨਾ? ਇਹਨੂੰ ਜੁੱਤੀਆਂ ਮਿਲ ਲਿਆ ਇੱਥੋਂ। ਇਹ ਕਿੱਥੋਂ ਉੱਠ ਕੇ ਇੱਥੇ ਆ ਗਿਆ, ਇਹਨੂੰ ਪੁੱਛਣ ਵਾਲਾ ਹੋਵੇ। ਜੇ ਕਿਸੇ ਦੇ ਘਰ 'ਚ ਕੁਛ ਹੋ ਜਾਏਗਾ, ਅਸੀਂ ਉੱਥੇ ਉੱਠ ਕੇ ਜਾਵਾਂਗੇ। ਇਹ ਆਪਣੇ ਇਲਾਕੇ ਜਾ ਕੇ ਇਲੈਕਸ਼ਨ ਲੜੇ।
ਕਿੰਨੇ ਕਿੰਨੇ ਕੁ ਲੋਕਾਂ ਵੱਲੋਂ ਵਿਰੋਧ ਕੀਤਾ ਜਾ ਰਿਹਾ ਜੀ?
ਸਾਰੇ ਲੋਕ, ਪੂਰੀ ਬਸਤੀ ਵੱਲੋਂ, ਵੈਸਟ ਹਲਕੇ ਵੱਲੋਂ। ਹਾਂਜੀ।
ਸਰਕਾਰ ਰੋਕ ਨਹੀਂ ਸਕਦੀ, ਇਹ ਲੋਕਤੰਤਰ ਆ।
ਨਹੀਂ, ਇਹ ਪ੍ਰਵਾਸੀ ਲੋਕ ਵੀ ਆਏ ਨੇ ਕੁਛ, ਇਹਨਾਂ ਦਾ
ਭਾਜੀ, ਪੰਜਾਬੀ ਵੀ ਆਏ ਆ।
ਪੰਜਾਬੀ ਵੀ ਆਏ ਆ, ਪ੍ਰਵਾਸੀ ਵੀ ਹੈਗੇ।
ਪੰਜਾਬੀ ਇਹ ਤੁਹਾਡਾ
ਪੰਜਾਬੀ ਲੇਡੀਜ਼ ਵੀ ਆਈਆਂ ਨਾ। ਦੀਪਕ ਪਾਸਵਾਨ ਹੈ, ਉਹਨੇ ਕਿਹਾ ਸੀ ਕਿ ਆਪਾਂ ਯੂਪੀ ਬਿਹਾਰ ਦੇ ਵਾਲੇ ਤੁਹਾਨੂੰ ਪਤਾ ਦੇਣਾ ਇੱਥੋਂ।
ਤੁਹਾਨੂੰ
ਭਾਈ ਕਹਿੰਦਾ ਅਸੀਂ ਜਲੰਧਰ ਦਾ ਪੋਸਟਰ ਹੈ।
ਠਰਕੀ ਚੰਨੀ, ਠਰਕੀ ਚੰਨੀ, ਠਰਕੀ ਚੰਨੀ।
ਭਾਰੀ ਵਿਰੋਧ, ਸੁਸ਼ੀਲ ਕੁਮਾਰ ਰਿੰਕੂ ਦਾ ਘਰ ਨਹੀਂ ਟੁੱਟੇਗਾ, ਨਹੀਂ ਟੁੱਟੇਗਾ। ਕੁਮਾਰ ਰਿੰਕੂ ਵਿਧਾਇਕ ਬਣੇ ਸੀ। ਕਾਂਗਰਸ ਪਾਰਟੀ ਦਾ ਜਿਹੜਾ ਇੱਥੇ ਪ੍ਰੋਗਰਾਮ ਰੱਖਿਆ ਗਿਆ ਸੀ ਸ਼ਿਵਾਜੀ ਨਗਰ ਜਲੰਧਰ ਦੇ ਵਿੱਚ, ਦੂਜੇ ਪਾਸੇ ਭਾਰੀ ਵਿਰੋਧ ਹੋ ਰਿਹਾ ਹੈ।
ਬੰਦਾ ਹੋਈ ਆ, ਉਹਨੂੰ ਹੀ ਜਿਤਾਉਣਾ ਸੀ। ਸਾਡੀ ਆਪਣੀ ਗਲੀ ਦਾ ਬੰਦਾ ਹੈ, ਆਪਣਾ ਬੰਦਾ ਹੈ, ਗਲੀ ਦਾ ਬੱਚਾ ਹੈ, ਬੱਚਾ ਬੱਚਾ।
ਉਮੀਦਵਾਰ ਚਰਨਜੀਤ ਸਿੰਘ ਚੰਨੀ ਦਾ ਭਾਰੀ ਵਿਰੋਧ। ਜਲੰਧਰ ਦਾ ਵੈਸਟ ਹਲਕਾ ਨਹੀਂ ਟੁੱਟੇਗਾ, ਸੁਸ਼ੀਲ ਕੁਮਾਰ ਰਿੰਕੂ ਦਾ ਗੜ੍ਹ। ਇਹ ਹੈ ਸੁਸ਼ੀਲ ਕੁਮਾਰ ਰਿੰਕੂ ਦੇ ਸਮਰਥਕ। ਦੇਖ ਸਕਦੇ ਹੋ ਲੋਕਾਂ ਵੱਲੋਂ ਭਰਵਾਂ ਹੰਗਾਰਾ ਜਿਹੜਾ ਕਿ ਇਹ ਤਸਵੀਰਾਂ ਨੇ ਜਲੰਧਰ ਦੇ ਵੈਸਟ ਦੀਆਂ। ਕਿਤੇ ਨਾ ਕਿਤੇ ਕਾਲੀਆਂ ਝੰਡੀਆਂ ਹੱਥਾਂ 'ਚ ਫੜੀਆਂ ਹੋਈਆਂ ਔਰ ਜਿਹੜਾ ਭਾਰੀ ਵਿਰੋਧ ਕੀਤਾ ਜਾ ਰਿਹਾ।
ਨੰਬਰ ਮੰਗਦਾ, ਮੈਨੂੰ ਆਪਣਾ ਨੰਬਰ ਦਿਓ।
ਚੰਨੀ ਸਾਹਿਬ ਦਾ ਵਿਰੋਧ ਬੰਦ ਕਰ ਦਿਆਂਗੇ। ਜਿਸ ਸਰਕਾਰ ਦੇ ਵਿੱਚ ਚੰਨੀ ਸਾਹਿਬ ਸੀਐਮ ਰਹੇ ਆ ਨਾ, ਉਸੇ ਸਰਕਾਰ ਦੇ ਵਿੱਚ ਸਕਾਲਰਸ਼ਿਪ ਦਾ ਘੁਟਾਲਾ ਹੋਇਆ। ਅੱਜ ਚੰਨੀ ਸਾਹਿਬ ਸੀਐਮ ਰਹੇ ਆ, ਉਸ ਟੌਪਿਕ ਤੇ ਅੱਜ ਇੱਕ ਬਿਆਨ ਦਵਾ ਦਿਓ, ਫਿਰ ਇਹ ਵਿਰੋਧ ਬੰਦ ਕਰ ਦਿਆਂਗੇ। ਬੋਲੋ।
ਲੋਕਾਂ ਦੀਆਂ ਠਰਕੀ ਹੈਗਾ, ਲੋਕਾਂ ਦੀਆਂ ਕੁੱਤੀਆਂ ਭੈਣਾਂ ਨੂੰ ਛੇੜਦਾ ਉਹਨਾਂ ਨੂੰ
ਇਹ ਤੁਸੀਂ ਇਹ ਦੇਖੋ,
ਦੇਖ ਸਕਦੇ ਹੋ, ਤਸਵੀਰਾਂ ਵੀ ਸਾਂਝੀਆਂ ਕਰ ਰਹੇ ਨੇ ਲੋਕ।
ਇਹ ਕਿਹੜਾ?